ਬਈ, ਜਿਸ ਤਰੀਕੇ ਨਾਲ ਅੱਜ ਬਹੁਤ ਵਿਸ਼ੇਸ਼ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਲੋੜਵੰਦ ਕੁੜੀਆਂ ਜਿਹੜੇ ਨੇ ਵਿਆਹ ਕਰਵਾਏ ਜਾ ਰਹੇ ਨੇ, ਕਿਸ ਤਰੀਕੇ ਦਾ ਮਾਣ ਮਹਿਸੂਸ ਹੋ ਰਿਹਾ ਸੀ?
ਮਾਣ ਵੀ ਹੋ ਰਿਹਾ ਕਿ ਕੁਝ ਚੰਗਾ ਕੀਤਾ ਲਾਈਫ 'ਚ ਤੇ ਖੁਸ਼ੀ ਬਹੁਤ ਹੋ ਰਹੀ ਆ। ਜੋ ਅੱਖਾਂ ਨਾਲ ਚੀਜ਼ਾਂ ਦੇਖੀਆਂ ਗਈਆਂ ਅੱਜ, ਉਹ ਜ਼ਿੰਦਗੀ 'ਚ ਦੇਖੀਆਂ ਨਹੀਂ, ਨਾ ਕਿ ਸ਼ਾਇਦ ਦੇਖੂੰਗਾ, ਪਰਮਾਤਮਾ ਦਿਖਾਵੇ ਦੁਬਾਰੇ।
ਵੀਰੇ, ਸਮਾਜਿਕ ਸੇਵਾ ਦੇ ਕੰਮ ਇਸ ਤਰੀਕੇ ਨਾਲ ਚੱਲਦੇ ਰਹਿਣਗੇ ਅੱਗੇ ਵੀ ਹੁਣ?
ਜਿਸ ਤਰ੍ਹਾਂ ਲੱਗੂਗਾ ਆਪਾਂ ਨੂੰ ਕਿ ਆਹ ਚੀਜ਼ ਉਰੇ ਲੋੜ ਆ, ਆਹ ਨਹੀਂ ਇਕੱਲੇ ਵਿਆਹ, ਕੋਈ ਹੋਰ ਵੀ ਚੀਜ਼ ਲੱਗੂਗੀ ਦਿਲ ਨੂੰ, ਸਾਡੇ ਨਾਲ ਦੇ ਕਿਸੇ ਨੂੰ ਲੱਗੂ, ਵੀਰ ਭਰਾ ਨੂੰ ਕਿ ਉਰੇ ਲੋੜ ਆ ਚੀਜ਼ ਦੀ, ਆਪਾਂ ਕਰਾਂਗੇ।
ਜਿਸ ਤਰੀਕੇ ਨਾਲ
ਕਦੀ ਇੱਕ ਦਿਨ ਨਾਲ ਰਿਓ, ਫੋਨ ਤੇ ਹੀ ਹੱਲ ਕਰਾ ਦਿੰਦੇ ਨੇ ਸਾਰਿਆਂ ਦਾ। ਕੋਈ ਦੁਖੀ ਹੁੰਦੀ ਹੈ ਕੁੜੀ, ਕੋਈ ਕਿੱਦਾਂ, ਕਿਸੇ ਦਾ ਭਰਾ ਬਣ ਕੇ ਹੱਲ ਕਰਾਉਣਾ ਮਾੜੀ ਮੋਟੀ ਗੱਲ ਨਹੀਂ ਹੈਗੀ। ਰੀਸੈਂਟਲੀ ਮੇਰਾ ਮਸਲਾ ਇਹਨਾਂ ਨੇ ਹੱਲ ਕਰਾਇਆ, ਸੋ ਮੈਂ ਦਿਲੋਂ ਇਹਨਾਂ ਦੇ ਨਾਲ ਆ। ਸਭ ਨੂੰ ਪਤਾ ਮੈਂ ਕਿੰਨਾ ਪਰੇਸ਼ਾਨ ਸੀਗਾ ਤੇ ਮੈਂ ਕਿਵੇਂ ਇਹਨਾਂ ਦੇ ਪਿੱਛੋਂ ਹਟ ਜਾਊਂਗਾ?
ਬਿਲਕੁਲ ਨਹੀਂ।
ਹਟ ਜਾਊਂਗਾ ਜੀ? ਕਦੀ ਵੀ ਨਹੀਂ ਹਟ ਸਕਦਾ। ਅਸੀਂ ਦਿਨ ਰਾਤ ਬਾਈ ਦੇ ਨਾਲ ਖੜੇ ਹਾਂ।
ਰਿੱਕੀ ਅਜਨੌਦ ਦਾ ਇੱਕ ਤਾਂ ਬਹੁਤ ਵਧੀਆ ਭਰਾ ਵਾ ਸਾਰਿਆਂ ਦਾ ਤੇ ਚੰਗਾ ਇਨਸਾਨ ਆ। ਜਦੋਂ ਰਿੱਕੀ ਨਾਲ ਮੇਰਾ ਮੇਲ ਜੋਲ ਹੋਇਆ ਤਾਂ ਅਸੀਂ ਰਾਏ ਮਸ਼ਵਰਾ ਕਰਿਆ ਬੈਠ ਕੇ। ਰਿੱਕੀ ਨੇ ਕਿਹਾ ਮੈਂ ਕੋਈ ਚੰਗਾ ਕਰਨਾ ਚਾਹੁੰਦਾ, ਤਾਂ ਮੈਂ ਉਹਨੂੰ ਰਾਏ ਦਿੱਤੀ ਵੀ ਧੀਆਂ ਤੋਂ ਚੰਗਾ ਕੁਝ ਨਹੀਂ, ਜੇ ਆਪਾਂ ਧੀਆਂ ਕਿਸੇ ਦੀਆਂ ਵਿਆਹ ਦਿੰਨੇ ਰਲ ਮਿਲ ਕੇ ਸਾਰੇ ਭਰਾ। ਤਾਂ ਰਿੱਕੀ ਨੇ ਆਪਦੇ ਸਾਰੇ ਦੋਸਤ ਇਕੱਠੇ ਕਰੇ, ਸੇਠੀ ਵੀਰ ਉਹਨਾਂ ਨੇ ਨਾਲ ਸਾਥ ਦਿੱਤਾ, ਸੰਤੂ ਉਹਨਾਂ ਨੇ, ਜਿੰਨੇ ਭਰਾ ਨੇ ਇਹਨਾਂ ਨੇ ਰਲ ਮਿਲ ਕੇ ਜੋ ਇਹਨਾਂ ਦਾ ਦਸੌਂਧ ਸੀਗਾ, ਕਿਸੇ ਨੇ 10 ਪਾਇਆ, ਕਿਸੇ ਨੇ 100 ਪਾਇਆ, ਕਿਸੇ ਨੇ 50 ਪਾਇਆ, ਤਾਂ ਅੱਜ ਮੇਰੇ ਹਿਸਾਬ ਨਾਲ 31 ਕੁੜੀਆਂ ਦੇ ਵਿਆਹਾਂ ਦਾ ਟਾਰਗੇਟ ਇਹਨਾਂ ਦਾ ਪੂਰਾ ਹੋ ਗਿਆ।
ਜਿਹੜਾ ਕੰਮ ਰਿੱਕੀ ਬਾਈ ਨੇ ਫੜਿਆ ਐਵੇਂ ਗਰੀਬ ਲੋੜਵੰਦਾਂ ਦਾ ਭੈਣਾਂ ਦਾ ਵਿਆਹ ਕਰਾਉਣ ਲਈ, ਉਹ ਅਸੀਂ ਹਮੇਸ਼ਾ ਬਾਈ ਦੇ ਨਾਲ ਆ। ਸੋ ਅੱਜ ਵੀ ਬੜਾ ਸਾਨੂੰ ਖੁਸ਼ੀ ਹੋਇਆ ਵੀ ਜ਼ਿੰਦਗੀ 'ਚ ਕੁਝ ਚੰਗਾ ਵੀ ਕੀਤਾ।
ਤੇ ਉਹਨਾਂ ਵੱਲੋਂ ਹੋਕਾ ਵੀ ਨਹੀਂ ਦਿੱਤਾ ਗਿਆ, ਬਸ ਇੱਕ ਪਿਆਰ ਹੈ ਵੀ ਉਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਇਦਾਂ ਵਿਆਹ ਕਰਨਾ ਤੇ ਸਾਰੇ ਭਰਾ ਪਹੁੰਚੇ ਇੱਥੇ।
ਅਜੇ ਤਾਂ ਵੀਰੇ ਨੇ ਇਕੱਠ ਕੀਤਾ ਹੀ ਨਹੀਂ ਕੋਈ ਇਦਾਂ ਦੀ। ਉਹ ਕਹਿੰਦਾ ਵੀ ਇਦਾਂ ਦੀ ਸਾਰੀ ਆਪਣੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਕਿਉਂ ਕਵਾਂ। ਉਹ ਇਦਾਂ ਦੀ ਗੱਲਾਂ ਕਰਦਾ ਵਾ, ਇਦਾਂ ਦੀ ਸੋਚ ਹੈ। ਸੋ ਉਹਨੇ ਬੜੀ ਆਪਣੀ ਜ਼ਿੰਦਗੀ 'ਚ ਚੀਜ਼ਾਂ ਹੰਢਾਈਆਂ ਨੇ, ਉਹਦੇ ਜਿੰਨਾ ਤਜਰਬਾ ਕਿਸੇ ਕੋਲ ਨਹੀਂ। ਅੱਜ ਉਹ ਇੰਨਾ ਕੁਝ ਕਰਕੇ, ਇੰਨੇ ਪਰਚੇ ਹੋਣ ਦੇ ਬਾਵਜੂਦ, ਉਹਨਾਂ ਚੋਂ ਕਈਆਂ ਚੋਂ ਬਰੀ ਹੋ ਚੁੱਕੇ ਆ, 17 ਸਾਲ ਜੇਲ੍ਹ ਕੱਟ ਚੁੱਕਿਆ, ਫਿਰ ਵੀ ਉਹ ਸਾਨੂੰ ਇਹ ਸਮਝਾਉਂਦਾ ਪਰਿਵਾਰ ਤੋਂ ਕੰਮ ਤੋਂ ਉੱਤੇ ਕੁਝ ਨਹੀਂ ਹੈਗਾ।
ਤਾਂ ਰਿੱਕੀ ਅਜਨੌਦ ਵੀਰੇ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਜਿਸ ਤਰੀਕੇ ਨਾਲ ਅੱਜ ਬਹੁਤ ਵਿਸ਼ੇਸ਼ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਲੋੜਵੰਦ ਕੁੜੀਆਂ ਜਿਹੜੇ ਨੇ ਵਿਆਹ ਕਰਵਾਏ ਜਾ ਰਹੇ ਨੇ, ਕਿਸ ਤਰੀਕੇ ਦਾ ਮਾਣ ਮਹਿਸੂਸ ਹੋ ਰਿਹਾ ਇਸ ਟਾਈਮ?
ਮਾਣ ਵੀ ਹੋ ਰਿਹਾ ਕਿ ਕੁਝ ਚੰਗਾ ਕੀਤਾ ਲਾਈਫ 'ਚ ਤੇ ਖੁਸ਼ੀ ਬਹੁਤ ਹੋ ਰਹੀ ਆ। ਜੋ ਅੱਖਾਂ ਨਾਲ ਚੀਜ਼ਾਂ ਦੇਖੀਆਂ ਗਈਆਂ ਅੱਜ, ਉਹ ਜ਼ਿੰਦਗੀ 'ਚ ਦੇਖੀਆਂ ਨਹੀਂ, ਨਾ ਕਿ ਸ਼ਾਇਦ ਦੇਖੂੰਗਾ, ਪਰਮਾਤਮਾ ਦਿਖਾਵੇ ਦੁਬਾਰੇ। ਜੋ ਉਹਦੀ ਅੱਖਾਂ ਨਾਲ ਚੀਜ਼ਾਂ ਮੈਂ ਦੇਖੀਆਂ ਅੱਜ, ਇਮੋਸ਼ਨ ਚੀਜ਼ਾਂ, ਉਹ ਚੀਜ਼ਾਂ ਤਾਂ ਜ਼ਿੰਦਗੀ 'ਚ ਕਦੇ ਨਹੀਂ ਦੇਖੀਆਂ, ਮੈਂ ਅੱਜ ਦੇਖੀਆਂ। ਖੁਸ਼ੀ ਹੋਈ, ਦਿਲੋਂ ਖੁਸ਼ੀ ਹੋਈ। ਕਰਾਉਣ ਵਾਲਾ ਪਰਮਾਤਮਾ ਸ਼ਹੀਦ ਬਾਬੇ ਨੂੰ ਸਭ ਸਭ ਕੁਝ ਕਰਾਉਣ ਵਾਲੇ ਆਸ਼ੀਰਵਾਦ ਆ, ਅਸੀਂ ਕੌਣ ਕਰਨ ਵਾਲੇ ਆ, ਹਨਾ। ਬਾਕੀ ਸਾਰੇ ਭਰਾ ਜਿੰਨੇ ਆ, ਜਿਨ੍ਹਾਂ ਨੇ ਸਾਥ ਦਿਨ ਰਾਤ ਦਿੱਤਾ, ਆਹ ਅੱਜ ਦਾ ਨਹੀਂ, 2 3 4 5 ਮਹੀਨੇ ਹੋ ਗਏ ਚੱਲਦੇ ਨੂੰ ਸਿਸਟਮ ਨੂੰ। ਨਾ ਰੋਟੀ ਖਾਧੀ ਟਾਈਮ ਸਿਰ, ਨਾ ਸੁੱਤੇ ਟਾਈਮ ਤੇ, ਨਾ ਕਿਸੇ ਨੂੰ ਮਿਲ ਹੋਇਆ, ਨਾ ਦਵਾਈ ਖਾਧੀ ਟਾਈਮ ਤੇ, ਸਿਰਫ ਕਿ ਸਕਸੈਸ ਹੋ ਜੇ। ਸਕਸੈਸ ਹੋ ਗਿਆ ਪਰਮਾਤਮਾ, ਬਸ ਆਹੀ ਬਹੁਤ ਇੰਨਾ ਖੁਸ਼ ਆ।
ਵੀਰੇ, ਜਿੱਥੇ ਹੁਣ ਐਨੇ ਲੋਕ ਪਹੁੰਚੇ ਨੇ, ਤੁਹਾਡੇ ਨਾਲ ਪਿਆਰ ਕਰਦੇ ਨੇ ਜਾਂ ਕਹਿ ਲਓ ਜਿਹੜੇ ਸੇਵਾ ਕਰਨ ਪਹੁੰਚੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਰਿੱਕੀ ਅਜਨੌਦ ਨੇ ਇੱਕ ਵਾਰੀ ਹੋਕਾ ਦਿੱਤਾ ਤੇ ਸਭ ਇੱਥੇ ਪਹੁੰਚੇ ਨੇ?
ਸੱਚੀ ਗੱਲ ਮੈਂ ਹੋਕਾ ਦਿੱਤਾ ਹੀ ਨਹੀਂ।
ਅਜੇ ਤਾਂ ਘੱਟ ਕੀਤਾ।
ਬਾਬੇ ਸ਼ਹੀਦਾਂ ਸਾਹਿਬ ਹੋਕਾ ਨਹੀਂ ਦਿੱਤਾ ਮੈਂ। ਮੈਂ ਅੱਜ ਗੱਲ ਕਰਦੀ, ਕਿਸੇ ਨੂੰ ਪਰਸਨਲੀ ਫੋਨ ਹੀ ਨਹੀਂ ਕੀਤਾ ਕਿ ਸਾਲੇ ਆਉਣਾ ਤੁਸੀਂ ਜੇ ਨਹੀਂ ਆਉਣਾ ਤਾਂ ਵੈਸੇ ਜਿਵੇਂ ਕੋਈ ਸਰਕਲ ਘੁੰਮਦਾ ਗਿਆ, ਕੋਈ ਮਿਲਦਾ ਗਿਆ, ਕਿਸੇ ਦਾ ਕਾਲ ਆ ਗਈ, ਉਹ ਗੱਲ ਹੁੰਦੀ ਗਈ। ਜਾਣਕਾਰੀ ਹਜੇ ਮੈਂ ਮਾਣ ਨਹੀਂ ਕਰਦਾ, ਪਰ ਮੈਂ ਕਹਿਣਾ ਮਾਣ ਕਰਦਾ ਵੀ ਹਾਂ ਕਿ ਮੈਂ ਯਾਰੀ ਖੱਟੀ ਆ, ਭਰਾ ਖੱਟੇ ਆ।
ਹਾਂ।
ਹਾਂ, ਜਿਹੜੀ ਸੱਚੀ ਗੱਲ ਆ।
ਰਿੱਕੀ ਵੀਰੇ, ਨੌਜਵਾਨਾਂ ਨੂੰ ਕੀ ਮੈਸੇਜ ਦੋਗੇ ਅੱਜ ਦੇ ਦਿਨ ਜੀ?
ਨੋ ਨਸ਼ਾ, ਨੋ ਫੈਮਿਲੀ ਨਾਲ ਲੜਾਈ, ਪਰਿਵਾਰ ਤੋਂ ਵੱਡਾ ਕੁਝ ਨਹੀਂ। ਰੱਬ ਦੀ ਬਾਣੀ ਪੜ੍ਹਿਆ ਕਰੋ, ਕੰਮ ਤੇ ਧਿਆਨ ਦਿਓ, ਪਰਮਾਤਮਾ ਨਾਲ ਜੁੜੋ, ਆਪਦੇ ਘਰਦਿਆਂ ਦਾ ਸਤਿਕਾਰ ਕਰੋ ਬਸ।
ਵੀਰੇ, ਸਮਾਜਿਕ ਸੇਵਾ ਦੇ ਕੰਮ ਇਸ ਤਰੀਕੇ ਨਾਲ ਚੱਲਦੇ ਰਹਿਣਗੇ ਅੱਗੇ ਵੀ ਹੁਣ?
ਵੀਰੇ, ਆਹ ਮੈਨੂੰ ਸਮਾਜ ਸੇਵਾ ਦਾ ਠੇਕਾ ਜਿਹਾ ਲੱਗਦਾ, ਬਿਜ਼ਨਸ ਜਿਹਾ ਲੱਗਦਾ ਨਹੀਂ, ਜੋ ਦਿਲ ਨੂੰ ਚੰਗਾ ਲੱਗੇ ਕਰਾਂਗੇ ਵੀਰੇ।
ਜੋ ਤੁਹਾਡੇ ਮਨ ਨੂੰ ਚੰਗਾ ਲੱਗੇ ਉਹ ਕਰਦੇ ਰਹੋ।
ਆਹ ਤਾਂ ਲੋਕਾਂ ਨੇ ਕਿਤੇ ਬਣਾਈ ਹੋਈ ਆ ਸਮਾਜ ਸੇਵਾ ਹਨਾ, ਤੇ ਦਿਲ ਨੂੰ ਚੰਗਾ ਲੱਗੂ ਉਹ ਚੀਜ਼ਾਂ ਕਰਾਂਗੇ ਵੀਰੇ। ਉਹ ਜੋ ਕਿਸੇ ਨੂੰ ਲੱਗੂਗਾ ਆਪਾਂ ਨੂੰ ਕਿ ਆਹ ਚੀਜ਼ ਉਰੇ ਲੋੜ ਆ, ਆਹ ਨਹੀਂ ਇਕੱਲੇ ਵਿਆਹ, ਕੋਈ ਹੋਰ ਵੀ ਚੀਜ਼ ਲੱਗੂਗੀ ਦਿਲ ਨੂੰ, ਸਾਡੇ ਨਾਲ ਦੇ ਕਿਸੇ ਨੂੰ ਲੱਗੂ, ਵੀਰ ਭਰਾ ਨੂੰ ਕਿ ਉਰੇ ਲੋੜ ਆ ਚੀਜ਼ ਦੀ, ਆਪਾਂ ਕਰਾਂਗੇ।
ਕਦੀ ਇੱਕ ਦਿਨ ਨਾਲ ਰਿਓ, ਫੋਨ ਤੇ ਹੀ ਹੱਲ ਕਰਾ ਦਿੰਦੇ ਨੇ ਸਾਰਿਆਂ ਦਾ। ਕੋਈ ਦੁਖੀ ਹੁੰਦੀ ਹੈ ਕੁੜੀ, ਕੋਈ ਕਿੱਦਾਂ, ਕਿਸੇ ਦਾ ਭਰਾ ਬਣ ਕੇ ਹੱਲ ਕਰਾਉਣਾ ਮਾੜੀ ਮੋਟੀ ਗੱਲ ਨਹੀਂ ਹੈਗੀ ਹਨਾ, ਚੱਕਰ ਕੱਟਣ ਨਾਲੋਂ ਨਾ।
ਵੱਡੇ ਵੱਡੇ ਹੱਲ ਕਰਾਏ ਨੇ ਤੁਸੀਂ।
ਵੀਰੇ ਦੇਖੋ, ਉਹ ਸਾਰੇ ਇੱਜ਼ਤ ਕਰਦੇ ਆ, ਡਰਦਾ ਕੋਈ ਨਹੀਂ ਹੁੰਦਾ ਕਿਸੇ ਤੋਂ। ਇਹ ਵੀ ਇਨਸਾਨ ਨੇ, ਸਾਰੇ ਇਨਸਾਨ ਨੇ, ਬਟ ਇਹਨਾਂ ਦੀ ਹੈਪੀ ਬਾਬਾ ਜੀ ਰਿਸਪੈਕਟ ਕਰਦੇ ਆ ਸਾਰੇ। ਠੀਕ ਹੈ ਨਾ? ਰੀਸੈਂਟਲੀ ਮੇਰਾ ਮਸਲਾ ਇਹਨਾਂ ਨੇ ਹੱਲ ਕਰਾਇਆ, ਸੋ ਮੈਂ ਦਿਲੋਂ ਇਹਨਾਂ ਦੇ ਨਾਲ ਆ। ਸਭ ਨੂੰ ਪਤਾ ਮੈਂ ਕਿੰਨਾ ਪਰੇਸ਼ਾਨ ਸੀਗਾ ਤੇ ਮੈਂ ਕਿਵੇਂ ਇਹਨਾਂ ਦੇ ਪਿੱਛੋਂ ਹਟ ਜਾਊਂਗਾ? ਹਟ ਜਾਊਂਗਾ ਜੀ? ਕਦੀ ਵੀ ਨਹੀਂ ਹਟ ਸਕਦਾ। ਅਸੀਂ ਦਿਨ ਰਾਤ ਬਾਈ ਦੇ ਨਾਲ ਖੜੇ ਆ, ਠੀਕ ਹੈ? ਅਸੀਂ ਵਪਾਰੀ ਆ, ਅਸੀਂ ਕੋਈ ਇਦਾਂ ਦੇ ਹੈ ਨਹੀਂ, ਪਰ ਜਿੱਥੇ ਬਾਈ ਜਿਵੇਂ ਸੇਵਾ ਲਾਉਣਗੇ, ਬਾਈ ਹੈਪੀ ਬਾਬਾ ਜੀ ਖੜੇ ਨੇ। ਅਸੀਂ ਇੱਕ ਟੀਮ ਬਣਾ ਕੇ ਜੋ ਰਿੱਕੀ ਬਾਈ ਕਹੂਗਾ ਉਦਾਂ ਅਸੀਂ ਦਸਵੰਧ ਇਕੱਠਾ ਕਰਕੇ ਜਿਵੇਂ ਕਹੂਗਾ ਉਦਾਂ ਕਰਾਂਗੇ। ਆਉਣ ਵਾਲੇ ਟਾਈਮ 'ਚ ਇਸ ਤੋਂ ਵੱਡਾ ਕਰਾਂਗੇ। ਬਾਈ ਆਸ਼ੀਰਵਾਦ ਦੇਣਗੇ, ਬਾਬਾ ਜੀ ਆਸ਼ੀਰਵਾਦ ਦੇਣਗੇ।
ਸਰ ਕੀ ਵੀਰੇ, ਨਾਲ ਹੈਲਥ ਕੈਂਪ ਵੀ ਲਗਾਏ ਗਏ ਨੇ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਉਹ ਵੀਰੇ ਲੋਕਾਂ ਦੇ ਭਲੇ ਲਈ ਕਿ ਕਿਸੇ ਵਿਚਾਰੇ ਤੋਂ ਹੁਣ ਹੈਲਥ ਇਸ਼ੂ, ਅੱਜ ਕੱਲ੍ਹ ਆਪਣੇ ਬੇਰੁਜ਼ਗਾਰੀ ਤੇ ਪੈਸੇ ਦੀ ਅੱਡੀ। ਅੱਜ ਕੱਲ੍ਹ ਦੋ ਬੰਦੇ ਖੜੇ ਆ, ਇੱਕ ਜੇਬ 'ਚ ਪੈਸਾ, ਇੱਕ ਜੇਬ 'ਚ ਹੈ ਨਹੀਂਗਾ। ਉਹ ਬੰਦਾ ਗਲਤ ਆ, ਦੂਜਾ ਬੰਦਾ ਸਹੀ ਆ। ਬੰਦੇ ਪੈਸੇ ਵਾਲੇ ਨੂੰ ਸਹੀ, ਪੈਸੇ ਦੀ ਇੰਨੀ ਅਹਿਮੀਅਤ ਹੋ ਗਈ। ਹੁਣ ਵਿਚਾਰੇ ਨੂੰ ਪੈਸਾ ਹੈ ਨਹੀਂਗਾ, ਕੋਈ ਇਲਾਜ ਨਹੀਂ ਕਰਾ ਸਕਦਾ, ਕੋਈ ਆਪਰੇਸ਼ਨ ਨਹੀਂ ਕਰਾ ਸਕਦਾ। ਸਿਰਫ ਇਹਦਾ ਆਹ ਮੁੱਦਾ ਸੀਗਾ, ਹੋਰ ਕੈਂਪ ਲਾਉਣ ਦਾ ਕੋਈ ਹੋਰ ਕੋਈ ਇਸ਼ੂ ਨਹੀਂ ਸੀ ਕਿ ਲੋੜਵੰਦਾਂ ਦੀ ਸੇਵਾ ਕਰ।
ਲੋੜਵੰਦਾਂ ਦੀ ਛਪਾਰ ਵਾਲੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਚੜ੍ਹਦੀ ਕਲਾ। ਬਾਬਾ ਜੀ, ਇੱਥੇ ਪਹੁੰਚੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਰਿੱਕੀ ਅਜਨੌਦ ਵੀਰੇ ਵੱਲੋਂ ਜਿਹੜੇ ਨੇ ਸਪੈਸ਼ਲ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵੀ ਧੀਆਂ ਜਿਨ੍ਹਾਂ ਨੂੰ ਲੋੜਵੰਦ ਧੀਆਂ, ਉਹਨਾਂ ਦੇ ਵਿਆਹ ਕਰਾਏ ਜਾ ਰਹੇ ਨੇ?
ਰਿੱਕੀ ਅਜਨੌਦ ਦਾ ਇੱਕ ਤਾਂ ਬਹੁਤ ਵਧੀਆ ਭਰਾ ਵਾ ਸਾਰਿਆਂ ਦਾ ਤੇ ਚੰਗਾ ਇਨਸਾਨ ਆ। ਜਿਹੜੇ ਵਿਆਹਾਂ ਵਾਲੀ ਰੀਤ ਆ, ਦੇਖੋ ਜਿਹੜੀ ਸਾਡੀ ਰੀਤ ਚੱਲ ਰਹੀ ਹੈ ਪਿੱਛੇ ਛਪਾਰ ਦੇ ਵਿੱਚ, ਉਹਨੂੰ ਤਾਂ 20 ਸਾਲ ਹੋ ਗਏ ਸਾਨੂੰ। ਮੈਂ ਹਰੇਕ ਸਾਲ, ਮੇਰੀ ਸੰਸਥਾ ਜਿਹੜੀ, ਅਸੀਂ 20 ਸਾਲ ਤੋਂ ਵਿਆਹ ਕਰਾ ਰਹੇ ਹਾਂ ਕੁੜੀਆਂ ਦੇ, ਕਦੇ 31 ਕੁੜੀਆਂ ਦੇ, 51 ਦੇ, 101 ਕੁੜੀ ਦੇ, 11 ਕੁੜੀਆਂ, ਜਿੰਨੀਆਂ ਵੀ ਸਾਨੂੰ ਮਿਲਦੇ ਆ ਲੋੜਵੰਦ ਪਰਿਵਾਰ। ਤੇ ਜਦੋਂ ਰਿੱਕੀ ਨਾਲ ਮੇਰਾ ਮੇਲ ਜੋਲ ਹੋਇਆ ਤਾਂ ਅਸੀਂ ਰਾਏ ਮਸ਼ਵਰਾ ਕਰਿਆ ਬੈਠ ਕੇ। ਰਿੱਕੀ ਨੇ ਕਿਹਾ ਮੈਂ ਕੋਈ ਚੰਗਾ ਕਰਨਾ ਚਾਹੁੰਦਾ, ਤਾਂ ਮੈਂ ਉਹਨੂੰ ਰਾਏ ਦਿੱਤੀ ਵੀ ਧੀਆਂ ਤੋਂ ਚੰਗਾ ਕੁਝ ਨਹੀਂ। ਜੇ ਆਪਾਂ ਧੀਆਂ ਕਿਸੇ ਦੀਆਂ ਵਿਆਹ ਦਿੰਨੇ ਰਲ ਮਿਲ ਕੇ ਸਾਰੇ ਭਰਾ, ਤਾਂ ਰਿੱਕੀ ਨੇ ਆਪਦੇ ਸਾਰੇ ਦੋਸਤ ਇਕੱਠੇ ਕਰੇ, ਸੇਠੀ ਵੀਰ ਉਹਨਾਂ ਦੇ ਨਾਲ ਸਾਥ ਦਿੱਤਾ, ਸੰਤੂ ਉਹਨਾਂ ਨੇ, ਜਿੰਨੇ ਭਰਾ ਨੇ ਇਹਨਾਂ ਨੇ ਰਲ ਮਿਲ ਕੇ ਜੋ ਇਹਨਾਂ ਦਾ ਦਸੌਂਧ ਸੀਗਾ, ਕਿਸੇ ਨੇ 10 ਪਾਇਆ, ਕਿਸੇ ਨੇ 100 ਪਾਇਆ, ਕਿਸੇ ਨੇ 50 ਪਾਇਆ, ਤਾਂ ਅੱਜ ਮੇਰੇ ਹਿਸਾਬ ਨਾਲ 31 ਕੁੜੀਆਂ ਦੇ ਵਿਆਹਾਂ ਦਾ ਟਾਰਗੇਟ ਇਹਨਾਂ ਦਾ ਪੂਰਾ ਹੋ ਗਿਆ। ਪਰਮਾਤਮਾ ਚਾਹੇ ਆਉਂਦੇ ਸਾਲ 101 ਕੁੜੀਆਂ ਦਾ ਵਿਆਹ ਕਰ।
ਬੜੀ ਖੁਸ਼ੀ ਦੀ ਗੱਲ ਆ, ਮੇਰਾ ਮਨ ਬਹੁਤ ਖੁਸ਼ ਆ ਵੀ ਆਪਣੇ ਜਿੰਨੇ ਵੀ ਦੋਸਤ ਨੇ ਉਹ ਚੰਗੇ ਪਾਸੇ ਜਾ ਰਹੇ ਨੇ ਤੇ ਨਸ਼ਿਆਂ ਤੋਂ ਦੂਰ ਨੇ। ਨਸ਼ਿਆਂ ਤੋਂ ਦੂਰ ਰਹਿਣਾ, ਚੰਗੇ ਕੰਮ ਕਰਨ। ਅੱਗੇ ਤੋਂ ਮੈਂ ਰਾਇ ਵੀ ਦੇਣੀ ਹੈ ਰਿੱਕੀ ਨੂੰ ਵੀ ਕਿਸੇ ਗਰੀਬ ਦਾ ਕੋਈ ਆਪਰੇਸ਼ਨ ਹੋਣ ਵਾਲਾ, ਕੋਈ ਗਰੀਬ ਬੰਦਾ ਮੰਜੇ ਤੇ ਪਿਆ, ਕੋਈ ਬੱਚਾ ਪੜਾਉਣ ਵਾਲਾ, ਉਹਦੀ ਵੀ ਮਦਦ ਕਰੀ ਜਾਵੇ। ਸਾਨੂੰ ਬਹੁਤ ਚੰਗਾ ਲੱਗਿਆ ਜਾ ਕੇ ਉਰੇ।
ਜਿਵੇਂ ਤੁਸੀਂ ਦੱਸਿਆ ਵੀ ਛਪਾਰ ਦੇ ਵਿੱਚ ਬਹੁਤ ਪੁਰਾਣਾ ਚੱਲਦਾ ਆਂਦਾ ਹੈ ਨਾ ਜਿਹੜਾ ਲੋੜਵੰਦ ਕੁੜੀਆਂ ਦੇ ਵਿਆਹ ਕਰਾਉਂਦੇ, ਤੇ ਇਦਾਂ ਉਹ ਸਿੱਖ ਕੇ ਜਦੋਂ ਨੌਜਵਾਨ ਮੁੰਡੇ ਇਸ ਚੀਜ਼ ਵੱਲ ਤੁਰਦੇ ਨੇ, ਕਿੰਨਾ ਕੁ ਜਿਹੜਾ ਸਮਾਜ ਨੂੰ ਇਸ ਚੀਜ਼ ਦਾ ਫਾਇਦਾ ਹੁੰਦਾ?
ਦੇਖੋ, ਜਿਹੜਾ ਸਾਡਾ ਸਮਾਜ ਆ ਜਾਂ ਜਿਹੜੇ ਸਾਡੇ ਮੁੰਡੇ ਆ, ਉਹ ਤਾਂ ਚੰਗੇ ਕੰਮ ਕਰਨੇ ਚਾਹੁੰਦੇ ਆ ਵੀ ਚੰਗਾ ਕੰਮ ਕਰੀਏ, ਚੰਗਾ ਕੰਮ ਕਰਨਾ ਚਾਹੁੰਦੇ ਆ, ਪਰ ਕੁਝ ਕੁ ਹਰੇਕ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਇਦਾਂ ਦੇ ਤੁਹਾਨੂੰ ਹਰੇਕ ਪਿੰਡ 'ਚ ਮਿਲਣਗੇ ਜਿਨ੍ਹਾਂ ਨੇ ਲੱਤਾਂ ਖਿੱਚਣੀਆਂ ਹੁੰਦੀਆਂ ਨੇ।
ਲੱਤਾਂ ਖਿੱਚਣ ਵਾਲੀ, ਬਿਲਕੁਲ।
ਪਰ ਮੈਂ ਸਾਰੇ ਭਰਾਵਾਂ ਨੂੰ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਵੀ ਜਿਹਨੇ ਚੰਗਾ ਕੰਮ ਕਰਨਾ, ਨੇਕ ਕੰਮ ਕਰਨਾ, ਪ੍ਰਮਾਤਮਾ ਦਾ ਨਾਮ ਲੈ ਕੇ ਕਰੀ ਚੱਲੋ। ਜਿਹਨੇ ਖਿੱਚਣੀਆਂ ਨੇ ਖਿੱਚੀ ਜਾਣਾ, ਪਰਵਾਹ ਨਾ ਕਰੋ, ਕਿਉਂਕਿ ਚੰਗੇ ਕੰਮ ਦੇ ਨਾਲ ਪ੍ਰਮਾਤਮਾ ਵੀ ਸਹਾਈ ਹੁੰਦਾ ਵਾ।
ਪਰਵਾਹ ਨਾ।
ਇਹ ਕੰਮ ਦੇ ਵਿੱਚ ਅੱਜ ਪ੍ਰਮਾਤਮਾ ਵੀ ਸਹਾਈ ਹੋਇਆ ਵਾ, ਕ੍ਰਿਸ਼ਨ ਜੀ ਵੀ ਸਹਾਈ ਹੁੰਦੇ ਨੇ ਕੰਮ ਦੇ ਵਿੱਚ। ਦੇਖੋ, ਜਿਹੜੀਆਂ ਲੋੜਵੰਦ ਧੀਆਂ, ਅਸੀਂ ਉਹਨਾਂ ਨੂੰ ਜਾਣਦੇ ਨਹੀਂ, ਅਸੀਂ ਮੁੰਡੇ ਵਾਲਿਆਂ ਨੂੰ ਨਹੀਂ ਜਾਣਦੇ, ਹਨਾ ਜੀ?
ਜੀ ਬਿਲਕੁਲ।
ਦੇਖੋ, ਅੱਜ ਅਸੀਂ ਮੇਲ ਕਰਾਤਾ, ਸਿਰ ਜੋੜ ਤੇ, ਗਾਹਾਂ ਉਹਨਾਂ ਦੇ ਬੱਚੇ ਹੋਣੇ ਆ, ਫੈਮਿਲੀ ਆਉਣਗੀਆਂ ਤੇ ਰਿੱਕੀ ਨੂੰ ਪਤਾ ਨਹੀਂ ਕਿਹਨੇ ਕਿਹਨੇ ਦੁਆਵਾਂ ਦੇ ਦੇਣੀਆਂ, ਹਨਾ? ਇਹਨਾਂ ਨੂੰ, ਸੇਠੀ ਵੀਰ ਉਹਨਾਂ ਨੂੰ, ਜਿੰਨੇ ਵੀ ਜਾਣੀ ਕਿ ਦੋਸਤ ਇਕੱਠੇ ਹੋਏ ਨੇ,
ਸਾਰਾ ਜਿਹੜਾ ਸੰਗਠਨ ਇਕੱਠੇ ਹੋਇਆ।
ਆ ਗਿਆ ਰਿੱਕੀ ਵੀਰਾ ਵੀ ਆ ਗਿਆ।
ਜਿਹੜਾ ਇਕੱਠਾ ਹੋਇਆ ਵਾ, ਤੇ ਬਹੁਤ ਚੰਗੀ ਗੱਲ ਆ ਤੇ ਬੜਾ ਮਨ ਖੁਸ਼ ਹੋਇਆ।
ਤਾਂ ਬਈ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਸੇਵਾ ਦਾ ਕੰਮ ਜਿਹੜਾ ਰਿੱਕੀ ਅਜਨੌਦ ਵੀਰੇ ਵੱਲੋਂ ਕਰਾਇਆ ਗਿਆ ਕਿ ਸਮੂਹਿਕ ਕੁੜੀਆਂ ਦੇ ਵਿਆਹ, ਲੋੜਵੰਦ ਕੁੜੀਆਂ ਦੇ ਵਿਆਹ ਜਿਹੜੇ ਕਰਾਏ ਜਾ ਰਹੇ ਨੇ?
ਸੋ ਮੀਡੀਆ ਚੌਥਾ ਸਤੰਭ ਹੈ, ਜੋ ਵੀ ਚੰਗੇ ਕੰਮ ਹੋਣੇ ਉਹ ਵੀ ਦਿਖਾਉਣੇ ਆ। ਸਾਨੂੰ ਪਤਾ ਇਹ ਚੀਜ਼ਾਂ ਦੇ ਵਿਊਜ਼ ਬੜੇ ਘੱਟ ਹੁੰਦੇ ਨੇ, ਪਰ ਤੁਸੀਂ ਡੈਡੀਕੇਸ਼ਨ ਨਾਲ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋ, ਤੁਹਾਨੂੰ ਬਹੁਤ ਭਾਗ ਲੱਗਣਗੇ। ਤੁਸੀਂ ਦੇਖਿਓ, ਇੱਥੇ ਕੰਟਰੋਵਰਸੀ ਵਾਲੀ ਗੱਲ ਹੋਵੇ ਤਾਂ ਬਹੁਤ ਜ਼ਿਆਦਾ ਬੰਦੇ ਇਕੱਠੇ ਹੋ ਜਾਂਦੇ। ਤੁਹਾਨੂੰ ਪਤਾ ਮੈਂ ਕੀ ਕਹਿਣਾ ਚਾਹੁੰਦਾ। ਸੋ ਤੁਹਾਡਾ ਜੀ ਆਇਆਂ ਨੂੰ। ਜਿਹੜਾ ਕੰਮ ਰਿੱਕੀ ਬਾਈ ਨੇ ਫੜਿਆ ਐਵੇਂ ਗਰੀਬ ਲੋੜਵੰਦਾਂ ਦਾ ਭੈਣਾਂ ਦਾ ਭਰਾ ਵਿਆਹ ਕਰਾਉਣ ਲਈ, ਉਹ ਅਸੀਂ ਹਮੇਸ਼ਾ ਬਾਈ ਦੇ ਨਾਲ ਆ। ਸੋ ਅੱਜ ਵੀ ਬੜਾ ਸਾਨੂੰ ਖੁਸ਼ੀ ਹੋਇਆ ਵੀ ਜ਼ਿੰਦਗੀ 'ਚ ਕੁਝ ਚੰਗਾ ਵੀ ਕੀਤਾ।
ਅੱਜ ਕਿੰਨੀ ਕੁੜੀਆਂ ਨੇ ਜਿਹੜੇ ਲੋੜਵੰਦ ਕੁੜੀਆਂ ਦੇ ਵਿਆਹ ਜਿਹੜੇ ਨੇ ਕਰਵਾਏ ਜਾ
ਅੱਜ ਵੀ 31 ਕੁੜੀਆਂ ਦੇ ਵਿਆਹ ਕਰਾਏ ਅਸੀਂ, 31 ਕੁੜੀਆਂ ਦੇ।
31 ਕੁੜੀਆਂ ਦੇ।
ਹਾਂਜੀ, ਵਿੱਚ ਇੱਕ ਦੋ ਇਦਾਂ ਹੁੰਦਾ ਵੀ ਕਿਸੇ ਦੇ ਏਜ ਦਾ ਕੈਂਸਲ ਹੋ ਜਾਂਦਾ, ਤਾਂ ਕਰਕੇ 31 ਕੁੜੀਆਂ ਦੇ।
ਤੇ ਜਿਸ ਤਰੀਕੇ ਨਾਲ ਦੇਖ ਰਹੇ ਹਾਂ ਵੀ ਸਮਾਨ ਇੱਥੇ ਪਹੁੰਚਿਆ ਵੀ ਜਿਵੇਂ ਰਿੱਕੀ ਬਾਈ ਨੇ ਵੀ ਦੱਸਿਆ ਪਿਛਲੇ 4-5 ਮਹੀਨੇ ਤੋਂ ਤਿਆਰੀਆਂ ਚੱਲਦੀਆਂ ਸੀਗੀਆਂ, ਬੜੀ ਮਿਹਨਤ ਲੱਗੀ ਇਸ ਪਿੱਛੇ ਵੀ। ਲੋਕਾਂ ਨੂੰ ਕਹਿੰਦੇ ਜੇਕਰ ਦੱਸਾਂਗੇ ਤਾਂ ਲੋਕਾਂ ਨੇ ਕਹਿਣਾ ਡਰਾਮੇ ਕਰਦੇ।
ਨਹੀਂ ਨਹੀਂ, ਤੇ ਡਰਾਮੇ ਵਾਲੀ ਗੱਲ ਨਹੀਂ ਭਾਜੀ, ਤੁਹਾਨੂੰ ਵੀ ਪਤਾ ਇਹ ਚੀਜ਼ ਤੇ ਕਿੰਨਾ ਸਮਾਨ ਦੇਣਾ, ਕਿੱਦਾਂ ਕੈਲਕੂਲੇਸ਼ਨ, ਕਿਸੇ ਤੋਂ ਫੰਡਿੰਗ ਇਕੱਠੀ ਨਹੀਂ ਕੀਤੀ, ਸਾਰੀ ਯਾਰਾਂ ਦੋਸਤਾਂ ਨੇ, ਟੀਮ ਰਿੱਕੀ ਇਹਨਾਂ ਦਾ ਭਰਾਵਾਂ ਦੇ ਸਿਰ ਤੇ ਅਸੀਂ ਕੀਤੀ ਹੈ। ਠੀਕ ਹੈ, ਸਾਡੇ ਵੀ ਇਹ ਮੋਹਤਬਰ ਆਗੂ ਨੇ ਅਕਾਲੀ ਦਲ ਦੇ, ਸੋ ਇਦਾਂ ਦੇ ਭਰਾ ਜੁੜੇ ਹੋਏ ਨੇ ਸਾਡੇ ਨਾਲ, ਤੇ ਅਸੀਂ ਕਿੱਦਾਂ ਇਹ ਚੀਜ਼ਾਂ ਨਹੀਂ ਕਰਾਂਗੇ, ਦੱਸੋ।
ਅੱਜ ਜਿਵੇਂ ਗੱਲ ਕੀਤੀ ਰਿੱਕੀ ਬਾਈ ਨੇ ਕਿ ਜਿੱਦਾਂ 31 ਕੁੜੀਆਂ ਦੇ ਵਿਆਹ ਕਰਨੇ ਸੀਗੇ ਹਨਾ, ਤੇ ਉਹਨਾਂ ਵੱਲੋਂ ਹੋਕਾ ਵੀ ਨਹੀਂ ਦਿੱਤਾ ਗਿਆ, ਬਸ ਇੱਕ ਪਿਆਰ ਹੈ ਵੀ ਉਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਇਦਾਂ ਵਿਆਹ ਕਰਨੇ ਤੇ ਸਾਰੇ ਭਰਾ ਪਹੁੰਚੇ ਇੱਥੇ।
ਹਜੇ ਤਾਂ ਵੀਰੇ ਨੇ ਇਕੱਠ ਕੀਤਾ ਹੀ ਨਹੀਂ ਕੋਈ ਇਦਾਂ ਨਹੀਂ। ਉਹ ਕਹਿੰਦਾ ਵੀ ਇਦਾਂ ਦੀ ਸਾਰੀ ਆਪਣੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਕਿਉਂ ਕਵਾਂ।
ਉਹ ਇਦਾਂ ਦੀ ਗੱਲਾਂ ਕਰਦਾ ਵਾ, ਇਦਾਂ ਦੀ ਸੋਚ ਹੈ। ਸੋਹਣੇ ਬੜੀ ਆਪਣੀ ਜ਼ਿੰਦਗੀ 'ਚ ਚੀਜ਼ਾਂ ਹੰਢਾਈਆਂ ਨੇ, ਉਹਦੇ ਜਿੰਨਾ ਤਜਰਬਾ ਕਿਸੇ ਕੋਲ ਨਹੀਂ। ਅੱਜ ਉਹ ਇੰਨਾ ਕੁਝ ਕਰਕੇ, ਇੰਨੇ ਪਰਚੇ ਹੋਣ ਦੇ ਬਾਵਜੂਦ, ਉਹਨਾਂ ਚੋਂ ਕਈਆਂ ਚੋਂ ਬਰੀ ਹੋ ਚੁੱਕੇ ਆ, 17 ਸਾਲ ਜੇਲ੍ਹ ਕੱਟ ਚੁੱਕਿਆ, ਫਿਰ ਵੀ ਉਹ ਸਾਨੂੰ ਇਹ ਸਮਝਾਉਂਦਾ ਪਰਿਵਾਰ ਤੋਂ ਕੰਮ ਤੋਂ ਉੱਤੇ ਕੁਝ ਨਹੀਂ ਹੈਗਾ।
ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਵੀ ਗੱਲ ਆਪਾਂ ਕਰਦੇ ਹੁੰਦੇ ਸੀਗੇ ਵੀ ਕਾਰੋਬਾਰ ਬਹੁਤ ਜ਼ਰੂਰੀ ਹੈ, ਕਾਰੋਬਾਰ ਡਿਸਟਰਬ ਹੁੰਦਾ ਜੇਕਰ ਆਪਾਂ ਕਿਸੇ ਹੋਰ ਰਸਤੇ 'ਚ ਪੈਂਦੇ, ਪਰ ਬਾਈ ਕਹਿੰਦਾ ਵੀ ਕਾਰੋਬਾਰ ਕਰੋ ਤੇ ਸਮਾਜ ਸੇਵਾ ਦਾ ਕੰਮ ਕਰੋ ਕਿ ਲੋਕਾਂ ਦਾ ਭਲਾ।
ਸਮਾਜ ਸੇਵਾ ਦਾ ਕੰਮ ਬਾਈ ਜੀ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਆਪਣੇ ਜੋਗੇ ਹੋਵਾਂਗੇ। ਜੇ ਆਪਣਾ ਆਪਣਾ ਘਰ ਸੈਟਲ ਨਹੀਂ ਜਾਂ ਫਾਈਨੈਂਸ਼ੀਅਲੀ ਸੈਟਲ ਨਹੀਂ ਜਾਂ ਹਨਾ, ਸੋ ਆਪਾਂ ਕਿਸੇ ਦੀ ਕਿੱਦਾਂ ਮਦਦ ਕਰ ਸਕਦੇ ਹਾਂ? ਸੋ ਕਾਰੋਬਾਰ ਚੋਂ ਚਾਰ ਪੈਸੇ ਇਕੱਠੇ ਹੋਣਗੇ, ਉਹ ਚੋਂ ਦੋ ਪੈਸੇ ਅਸੀਂ ਲਗਾ ਵੀ ਸਕਦੇ ਹਾਂ। ਜੇ ਆਪ ਰੁਝੇਵਿਆਂ ਚੋਂ ਨਿਕਲਾਂਗੇ ਤਾਂ ਕਿਸੇ ਲਈ ਸਮਾਂ ਵੀ ਕੱਢ ਸਕਦੇ ਹਾਂ।
ਰਿੱਕੀ ਬਾਈ ਨੇ ਤੁਹਾਡਾ ਵੀ ਮਸਲਾ ਹੱਲ ਕਰਾਇਆ ਤੇ ਕਿੰਨਾ ਕੁ ਧੰਨਵਾਦ ਕਰਦੇ ਹਾਂ ਵੀ ਜਿਸ ਚੀਜ਼ ਕਰਕੇ ਹਮੇਸ਼ਾ ਉਲਝੇ ਰਹਿੰਦੇ ਸੀਗੇ, ਉਹ ਉਲਝਣ ਦੂਰ ਕੀਤੀ ਹੈ ਬਾਈ ਨੇ ਜੀਵਨ।
ਤੁਹਾਨੂੰ ਪਤਾ ਮੇਰਾ ਬਿਜ਼ਨਸ ਕਿੰਨਾ ਥੋੜਾ ਵੱਡਾ, ਸਭ ਨੂੰ ਪਤਾ ਕਿੰਨਾ ਕੁ ਹੈ, ਬਟ ਮੈਨੂੰ ਉਹਦੀ ਟੈਨਸ਼ਨ 5% ਹੁੰਦੀ ਸੀ, 95% ਉਹਦਾ ਹੁੰਦੀ ਸੀ। ਮੈਂ 50 ਕਿਲੋ weight reduce ਕਰ ਚੁੱਕਿਆ ਸੀਗਾ। ਮੇਰੀ ਮੈਂਟਲੀ ਦਵਾਈ ਚੱਲਦੀ ਡਿਪਰੈਸ਼ਨ ਦੀ, ਚੀਮਾ ਸਾਹਿਬ, ਮੈਂ ਡਿਪਰੈਸ਼ਨ ਦੀ ਦਵਾਈ ਚੱਲਣ ਕਰਕੇ ਆਹ ਕੁਝ ਹੋ ਗਿਆ। ਉਹ ਕਿਉਂ ਚੱਲੀ? ਇੱਕ 30 31 ਸਾਲ ਦੇ ਬੰਦੇ ਦੀ ਡਿਪਰੈਸ਼ਨ ਦੀ ਦਵਾਈ ਕਿਉਂ ਚੱਲੂਗੀ? ਤੁਸੀਂ ਆਪ ਸਮਝਦਾਰ ਹੋ ਮੈਂ ਕੀ ਕਹਿਣਾ ਚਾਹੁੰਦਾ, ਠੀਕ ਹੈ। ਹਰੇਕ ਵੇਲੇ ਉਹੀ ਚੀਜ਼ਾਂ ਰਹਿਣੀਆਂ ਦਿਮਾਗ ਦੇ ਵਿੱਚ ਕਰਨੀਆਂ, ਸਵੇਰੇ ਸ਼ਾਮ ਦਰਖਾਸਤਾਂ। ਸੋ ਬਾਈ ਨੇ, ਮੈਂ ਇੱਕ ਵਾਰ ਕਹਿਣ ਤੇ ਬਾਈ ਨੇ ਮੇਰੀ ਹੈਲਪ ਕੀਤੀ ਹੈ, ਸੋ ਮੈਂ ਉਹਦਾ ਹੈਲਪ ਦਾ ਕਰਜ਼ਦਾਰ ਹਾਂ।
ਤੇ ਇਹ ਸੇਵਾ ਦੇ ਕੰਮ ਇਦਾਂ ਹੀ ਚੱਲਦੇ ਰਹਿਣਗੇ, ਨਾਲ ਜੁੜੇ ਰਹੋਗੇ ਬਾਈ ਦੇ?
ਤੁਹਾਨੂੰ ਨਾਲ ਜੋੜਾਂਗੇ ਜਨਾਬ। ਤੁਸੀਂ ਆਏ ਹੋ, ਸਾਨੂੰ ਬੜਾ ਚੰਗਾ ਲੱਗਿਆ। ਮੇਰੇ ਸਾਰੇ ਪੱਤਰਕਾਰ ਯਾਰ ਦੋਸਤ ਨੇ, ਇੰਨੀ ਦੇਰਾਂ ਤੋਂ ਮੈਂ ਇਹਨਾਂ ਤੋਂ ਬੁਲਾਨਾ ਕਰਦਾ, ਪਰ ਮੈਨੂੰ ਬਹੁਤ ਮਾਣ ਹੋਇਆ ਤੁਸੀਂ ਆਏ ਹੋ।
ਸ਼ੁਕਰੀਆ।
ਧੰਨਵਾਦ।
ਤੇ ਜਿਨ੍ਹਾਂ ਲੋੜਵੰਦ ਕੁੜੀਆਂ ਦੇ ਵਿਆਹ ਜਿਹੜੇ ਨੇ ਕੀਤੇ ਗਏ ਨੇ, ਉੱਥੇ ਨਾਲ ਉਹਨਾਂ ਨੂੰ ਨਾਲ ਦਾਜ ਵਰੀ ਦਾ ਸਮਾਨ ਦਿੱਤਾ ਜਾ ਰਿਹਾ ਹੈ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕਿਸ ਤਰੀਕੇ ਨਾਲ ਦੇਖਦੇ ਹੋ ਰਿੱਕੀ ਅਜਨੌਦ ਵੀਰੇ ਵੱਲੋਂ ਜਿਹੜਾ ਕੀ ਆ ਵਿਆਹ ਸਮੂਹਿਕ ਲੋੜਵੰਦ ਕੁੜੀਆਂ ਦੇ ਵਿਆਹ ਕਰਵਾਏ ਗਏ ਨੇ ਤੇ ਵਿਸ਼ੇਸ਼ ਉਪਰਾਲਾ ਜਿਹੜਾ?
ਦੇਖੋ ਬਾਈ ਜੀ, ਬਹੁਤ ਵੱਡਾ ਸ਼ਲਾਘਾਯੋਗ ਕਦਮ ਆ ਜਿਹੜਾ ਰਿੱਕੀ ਨੇ ਚੱਕਿਆ। ਰਿੱਕੀ ਨੂੰ ਪਿਛਲੇ ਤਕਰੀਬਨ ਮੈਂ 14-15 ਸਾਲ ਤੋਂ ਜਾਣਦਾ। ਚਲੋ ਜਾਣੇ ਅਣਜਾਣੇ ਚ ਬੰਦੇ ਸਾਰਾ ਕੁਝ ਚੱਲਦਾ ਰਹਿੰਦਾ, ਗਲਤੀਆਂ ਵੀ ਹੋ ਜਾਂਦੀਆਂ ਨੇ, ਪਰ ਹੁਣ ਮੰਨ ਲਓ ਇਹ ਵਾਕਈ ਬੰਦਾ 100% ਜਿਹਨੂੰ ਕਹਿ ਲਓ ਇਹਦੇ ਵਿੱਚ ਚੇਂਜ ਆਈ। ਪਹਿਲਾਂ ਵੀ ਇਹਨੇ ਕਦੇ ਕੋਈ ਐਸੀ ਲੜਾਈ ਨਹੀਂ ਲੜੀ ਸੀ ਵੀ ਕਹਿ ਲਈਏ ਆਪਾਂ ਜਿਵੇਂ ਕਿ ਹਾਂ, ਜੇ ਸ਼ਰਮਿੰਦਾ ਹੋਣਾ ਪਵੇ। ਹਮੇਸ਼ਾ ਮੰਨ ਲਓ ਆਪਾਂ ਚੰਗੇ ਕੰਮਾਂ ਵਾਸਤੇ ਜਾਂ ਕਰੋ ਯਾਰਾਂ ਪਿੱਛੇ ਲੜਾਈਆਂ ਲੜੀਆਂ ਨੇ। ਤੇ ਆਹ ਬਹੁਤ ਬੜਾ ਉਪਰਾਲਾ ਜਿਹੜਾ 21 ਕੁੜੀਆਂ ਦੇ ਨੇ ਮੰਨ ਲਓ, ਮੈਂ ਸੌਰੀ, 31 ਕੁੜੀਆਂ ਦੇ ਜਿਹੜੀ ਦਾ ਵਿਆਹ ਕਰਿਆ, ਪਿਛਲੇ ਤਕਰੀਬਨ 6 ਮਹੀਨਿਆਂ ਤੋਂ ਤਿਆਰੀ ਤੇ ਲੱਗਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਇੰਨਾ ਇਕੱਠ ਕਦੇ ਲੀਡਰਾਂ ਨੂੰ ਰੈਲੀਆਂ 'ਚ ਨਹੀਂ ਹੁੰਦਾ, ਜਿੱਥੇ ਉਹ ਲੱਖਾਂ ਰੁਪਈਆ ਲਾ ਕੇ ਵੀ ਇੰਨਾ ਇਕੱਠ ਨਹੀਂ ਹੁੰਦਾ। ਇਹ ਰਿੱਕੀ ਦਾ ਪਿਆਰ ਆ। ਅੱਜ ਸਾਰੇ ਪੰਜਾਬ 'ਚੋਂ ਨੌਜਵਾਨ ਆਏ ਹੋਏ ਨੇ, ਰਿੱਕੀ ਦੇ ਪਿਆਰ ਸਦਕਾ ਆਏ ਨੇ। ਦੇਖੋ, ਜਿਹੜਾ ਪਿਆਰ ਆ ਕਦੇ ਮੁੱਲ ਨਹੀਂ ਮਿਲਦਾ।
ਬਿਲਕੁਲ ਵੀ।
ਹਨਾ, ਇਹ ਕਮਾਉਣਾ ਪੈਂਦਾ ਹੈ, ਰਿੱਕੀ ਦੀ ਕਮਾਈ ਆ। ਅੱਜ ਸਾਰਾ ਗੁਰੂ ਘਰ ਦੀ ਮੰਨ ਲਓ ਕਹਿ ਲਓ ਵੀ ਜਗ੍ਹਾ ਜਿਹੜੀ ਭਰੀ ਪਈ ਆ ਨੌਜਵਾਨਾਂ ਨਾਲ, ਬਾਹਰ ਰੋਡ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਮੈਂ ਤਾਂ ਉਹਨੂੰ ਮੁਬਾਰਕਬਾਦ ਵੀ ਦਿੰਦਾ, ਉਹਦਾ ਜਿਹੜਾ ਕਦਮ ਉਹਨੇ ਚੁੱਕਿਆ ਤੇ ਉਹ ਸਹੀ ਤਰੀਕੇ ਨਾਲ ਨਿਪੇਰੇ ਵੀ ਚਾੜ੍ਹਿਆ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮੁਬਾਰਕਾਂ ਪਹਿਲਾਂ।
ਹਾਂਜੀ, thank you sir.
ਬਾਈ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਵਧੀਆ ਲੱਗਿਆ ਜੀ।
ਵੀ ਜਿਵੇਂ ਰਿੱਕੀ ਬਾਈ ਨੇ ਹੁਣ ਹਨਾ ਨਾਲ ਵਿਆਹ ਕਰਵਾ ਕੇ ਦਿੱਤਾ, ਹੈਲਪ ਕਰਵਾਈ ਹੈ, ਕਿਸ ਤਰੀਕੇ ਨਾਲ?
ਹਾਂਜੀ, ਭਾਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਮਤਲਬ ਕੋਈ ਗਰੀਬ ਫੈਮਿਲੀ 'ਚੋਂ, ਛੋਟੇ ਘਰ 'ਚੋਂ ਇੰਨੀ ਪਹੁੰਚ ਨਹੀਂ ਗੀ, ਨਹੀਂ ਕੁਛ ਦੇ ਸਕਦੇ, ਭਾਜੀ ਹੋਰਾਂ ਉਹਨਾਂ ਦੀ ਬਹੁਤ ਵੱਡੀ ਹੈਲਪ ਕੀਤੀ ਹੈ ਇਹ ਸਭ ਕੁਛ ਮਿਹਰਬਾਨੀ ਕਰਕੇ ਉਹਨਾਂ ਦੇ ਪਿਆਰ ਸਦਕਾ ਜੀ। ਬਹੁਤ ਚੰਗੇ ਲੱਗੇ ਸਾਨੂੰ, ਖੁਦ ਆ ਕੇ ਮਿਲੇ ਜੀ ਉਹਨਾਂ, ਮਤਲਬ ਵਿਆਹ ਸਟਾਰਟਿੰਗ ਹੋਣ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਰਹੇ ਆ, ਸਾਨੂੰ ਮਿਲੇ ਜੁਲੇ ਆ, ਬਹੁਤ ਵਧੀਆ ਲੱਗਾ। ਉਹਨਾਂ ਦਾ ਨੇਚਰ ਬਹੁਤ ਵਧੀਆ ਜੀ।
ਭੈਣ ਨਾਲ, ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਕਿੰਨੀ ਕੁ ਖੁਸ਼ੀ ਹੈ ਜੀ?
ਤੁਹਾਨੂੰ ਵੀ ਬਹੁਤ ਖੁਸ਼ੀ ਆ।
ਕਿ ਜਿਸ ਤਰੀਕੇ ਨਾਲ ਹਨਾ ਵੀ ਰਿੱਕੀ ਵੀਰੇ ਵੱਲੋਂ ਹੈਲਪ ਕੀਤੀ ਗਈ ਹੈ ਨਾਲ ਇਹ।
ਹਾਂਜੀ, ਉਹ ਬਹੁਤ ਹੀ ਵਧੀਆ ਇਨਸਾਨ ਨੇ ਕਿ ਉਹ ਇੰਨੇ ਮਤਲਬ ਗਰੀਬ ਲੋਕਾਂ ਦੀ ਮਦਦ ਕਰਦੇ ਆ ਆਪਣੀਆਂ ਭੈਣਾਂ ਸਮਝ ਕੇ ਇੱਦਾਂ, ਤੇ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਲਵ you, ਜਿਵੇਂ ਕਿ ਉਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। Thank you ਬਸ।
ਬਿਲਕੁਲ, ਜਿਸ ਤਰੀਕੇ ਨਾਲ ਦੇਖੋ ਵੀ ਬਹੁਤ ਖੁਸ਼ੀ ਹੈ ਪਰਿਵਾਰ ਦੇ ਵਿੱਚ ਵੀ, ਜਿਸ ਤਰੀਕੇ ਨਾਲ ਵੀ ਜਦੋਂ ਬੰਦਾ ਨਹੀਂ ਉਸ ਪੱਧਰ ਤੇ ਹੁੰਦਾ ਵੀ ਜਦੋਂ ਵਿਆਹ ਜਿਹੜਾ ਸੰਪੰਨ ਕਰਵਾ ਸਕੇ, ਤੇ ਜਦੋਂ ਇਸ ਤਰੀਕੇ ਦੇ ਮਸੀਹੇ ਬਣ ਕੇ ਜਿਹੜੇ ਨੇ ਕੰਮ ਕਰਵਾਉਂਦੇ ਨੇ, ਜਿਹੜੇ ਲੋੜਵੰਦ ਧੀਆਂ ਦੇ ਵਿਆਹ ਕਰਵਾਉਂਦੇ ਨੇ, ਤਾਂ ਬਿਲਕੁਲ ਖੁਸ਼ੀ ਉਹ ਤੁਸੀਂ ਆਪ ਦੇਖ ਸਕਦੇ ਹੋ ਵੀ ਕਿਸ ਪੱਧਰ ਤੇ ਹੈ। ਤਾਂ ਗੱਲਬਾਤ ਹੋਰ ਪਰਿਵਾਰਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਘੱਟੋ ਘੱਟ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਫਿਰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਨਵੇਂ ਘਰ ਵਸਣ ਵਾਸਤੇ ਹਨਾ।
ਤੁਹਾਨੂੰ ਜੀ।
ਤੇ ਬਈ ਕਿੰਨੀ ਕੁ ਖੁਸ਼ੀ ਹੈ ਵੀ ਜਿਸ ਤਰੀਕੇ ਨਾਲ ਲੋੜਵੰਦ ਧੀਆਂ ਦੇ ਜਿਹੜੇ ਵਿਆਹ ਰਿੱਕੀ ਵੀਰੇ ਵੱਲੋਂ ਕਰਵਾਏ ਗਏ?
ਹਾਂਜੀ ਵੀਰ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਵੀਰ ਜੀ। ਇਸੇ ਤਰ੍ਹਾਂ ਜੇ ਪੰਜਾਬ ਦੇ ਵਿੱਚ ਹਰ ਇੱਕ ਕਰੂਗਾ, ਕਿਉਂਕਿ ਜੋ ਗਰੀਬ ਮਾਂ-ਬਾਪ ਆ ਉਹ ਨਹੀਂ ਕਰ ਸਕਦੇ, ਤੇ ਇਸ ਲਈ ਵਧੀਆ ਉਪਰਾਲਾ ਕਰ ਰਹੇ ਨੇ।
ਹਾਂ, ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਵੀ ਜਿਹੜਾ ਗਰੀਬ ਪਰਿਵਾਰ ਆ ਜਾਂ ਜਿਹੜੇ ਮੀਨਸ ਉਹ ਨਹੀਂ ਅਫੋਰਡ ਕਰ ਸਕਦੇ ਇਹਨਾਂ, ਤੇ ਜਦੋਂ ਇਸ ਤਰੀਕੇ ਦੀ ਮਦਦ ਕੀਤੀ ਹੈ ਤਾਂ ਉਹਨਾਂ ਨੂੰ ਕਿੰਨਾ ਕੁ ਸੁੱਖ ਉਸ ਸਮੇਂ ਮਿਲਦਾ ਉਹ ਚੀਜ਼ ਦਾ?
ਉਹਨਾਂ ਨੂੰ ਵੀਰ ਜੀ ਬਹੁਤ ਸੁੱਖ ਮਿਲਦਾ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਕਿਉਂਕਿ ਉਹ ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ ਉਹ ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਕਰ ਸਕਦੇ। ਇਸ ਲਈ ਵੀਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਵੀਰ ਜੀ ਨੂੰ ਬਾਈ ਚੜ੍ਹਦੀ ਕਲਾ ਬਖਸ਼ੇ।
ਮੈਨੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ।
Thank you ਵੀਰੇ।
ਕਿੰਨੀ ਕੁ ਖੁਸ਼ੀ ਹੈ ਜੀ ਮਨ ਵੀ ਜਿਹੜੀ ਇੰਨੀ ਮਦਦ ਰਿੱਕੀ ਵੀਰੇ ਵੱਲੋਂ ਜਿਹੜੀ ਕੀਤੀ ਗਈ ਹੈ?
ਬਹੁਤ ਜ਼ਿਆਦਾ। ਬਹੁਤ ਜ਼ਿਆਦਾ, ਬਹੁਤ ਧੰਨਵਾਦ ਇਹਨਾਂ ਦਾ।
ਕਿੰਨਾ ਕੁ ਮਿਸ ਵਧੀਆ ਲੱਗਿਆ ਵੀ ਜੋ ਚੀਜ਼ ਅੜਚਨ ਜਿਸ ਚੀਜ਼ ਦੀ ਪੈ ਰਹੀ, ਕਿਉਂਕਿ ਸਭ ਤੋਂ ਜ਼ਿਆਦਾ ਅੜਚਨ ਜੇਕਰ ਅੱਜ ਦੀ ਗੱਲ ਕਰੀਏ ਤਾਂ ਉਹ ਮਾਇਆ ਦੀ ਹੁੰਦੀ ਹੈ ਜਾਂ ਜੋ ਕਹਿ ਲਓ ਦੇਣਾ ਹੁੰਦਾ ਹੈ ਨਾ ਵਿਆਹ ਦੇ ਵਿੱਚ, ਤਾਂ ਉਹ ਸਾਰਾ ਉਹ ਰਿੱਕੀ ਵੀਰੇ ਵੱਲੋਂ ਕੀਤਾ ਗਿਆ, ਤਾਂ ਕਿੰਨਾ ਕੁ?
ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਖੁਸ਼ੀ।
ਤਾਂ ਰਿੱਕੀ ਅਜਨੌਦ ਵੀਰੇ ਦੇ ਮਾਮੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਤੇ ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਸੇਵਾ, ਬਹੁਤ ਵੱਡੀ ਸੇਵਾ।
ਜਿੱਥੇ ਜੇਕਰ ਗੱਲ ਕਰੀਏ ਪਹਿਲੇ ਸਮੇਂ ਦੀ ਤਾਂ ਜਦੋਂ ਹੈ ਨਾ ਜੇਲ੍ਹ ਵੀ ਰਹਿ ਕੇ ਆਏ ਨੇ, ਬੜੇ ਨਾਮ ਵੀ ਜੁੜੇ ਨੇ, ਪਰ ਹੁਣ ਜਦੋਂ ਮੁੜ ਵਾਪਸ ਇਸ ਟਰੈਕ ਤੇ ਆਏ ਨੇ, ਸੇਵਾ ਵਾਲੇ ਟਰੈਕ ਤੇ ਆਏ ਨੇ, ਤੇ ਕਿੰਨਾ ਕੁ?
ਬਹੁਤ ਖੁਸ਼ੀ ਆ, ਬਹੁਤ ਸਾਰੇ ਭੈਣ ਭਾਈ ਸਾਰਿਆਂ ਨਾਲ ਪਰਿਵਾਰਕ ਨਾਲ ਲੈ ਕੇ ਨਾਲ ਚੱਲਦਾ, ਸਾਰੇ ਪਰਿਵਾਰਕ ਵਧੀਆ ਨਾਲ ਚੱਲਦੇ, ਵਧੀਆ ਪ੍ਰੋਗਰਾਮ ਕਰਿਆ, ਵਧੀਆ ਸਮਾਨ ਦਿੱਤਾ, ਸਾਰਾ ਕੁਝ ਵਧੀਆ ਪਹੁੰਚੂ ਵੀ ਸਿਰੇ ਵੀ ਨਿਭਾਊ, ਸਾਰਾ ਕੁਝ ਜਾਊ ਵੀ।
ਤੁਹਾਡੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਵੀ ਜਦੋਂ ਤੁਹਾਨੂੰ ਸਭ ਜਾ ਕੇ ਮਿਲਦੇ ਨੇ ਵੀ ਮਾਮੀ ਜੀ, ਰਿੱਕੀ ਦੇ ਮਾਮੀ ਜੀ ਨੇ ਹਨਾ, ਤੇ ਉਸ ਤਰੀਕੇ ਨਾਲ ਮਾਣ ਮਹਿਸੂਸ?
ਬਹੁਤ ਮਾਣ ਮਿਲਦਾ, ਬਹੁਤ ਜ਼ਿਆਦਾ ਮਾਣ ਮਿਲਿਆ। ਮੈਂ ਸਰਪੰਚ ਬਣੀ ਆ, ਇਸ ਸਿਰ ਤੇ ਬਹੁਤ ਮਾਣ ਮਿਲਿਆ, ਰਿੱਕੀ ਦੇ ਸਿਰ ਤੇ ਬਹੁਤ ਜ਼ਿਆਦਾ। ਹਾਂਜੀ।
ਕਹਿੰਦੇ ਵੀ ਜਦੋਂ ਜੇਕਰ ਯਾਰੀ ਦੋਸਤੀ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ, ਕਿਉਂਕਿ ਹਾਲੇ ਕਹਿੰਦੇ ਮੈਂ ਹੋਕਾ ਵੀ ਨਹੀਂ ਦਿੱਤਾ ਤਾਂ ਵੀ ਇੰਨੇ ਸੱਜਣ ਮਿੱਤਰ ਇੱਥੇ ਪਹੁੰਚੇ ਨੇ, ਤੇ ਕਹਿੰਦੇ ਜੇ ਦਿੱਤਾ ਹੁੰਦਾ ਤੇ ਗੱਲ ਵੱਖਰੀ ਹੋ ਜਾਣੀ।
ਬਨੇ ਬਹੁਤ ਜ਼ਿਆਦਾ ਬਹੁਤ ਪਿਆਰ ਕਰ, ਸਭ ਦੁਨੀਆ ਪਿਆਰ ਕਰਦੇ ਰਿੱਕੀ ਦੀ। ਰਿੱਕੀ ਦਾ ਕੋਈ ਦੁਸ਼ਮਣ ਨਹੀਂ, ਕੋਈ ਬੈਰੀ ਨਹੀਂ, ਰਿੱਕੀ ਦਾ ਕੋਈ ਦੁਸ਼ਮਣ ਨਹੀਂ। ਹੁਣ ਵੀ ਬਸ ਪਰਿਵਾਰ
ਕਿੱਦਾਂ ਦਾ, ਮਤਲਬ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਸ ਤਰੀਕੇ ਦਾ ਪਿਆਰ ਹੈ ਜੀ?
ਮੇਰੀ ਮੰਮੀ ਬਹੁਤ ਪਿਆਰ ਕਰ, ਦੋ ਭੈਣਾਂ ਬਾਹਰ ਇਹਦੀਆਂ, ਬਹੁਤ ਜ਼ਿਆਦਾ ਪਿਆਰ ਕਰਦੀਆਂ।
ਤੇ ਕਹਿੰਦੇ ਜਦੋਂ ਉਹਨਾਂ ਦੀ ਭੈਣ ਦਾ ਵਿਆਹ ਹੋਇਆ ਸੀ, ਕਹਿੰਦੇ ਉਹ ਅੰਦਰ ਸੀਗੇ ਹਨਾ, ਤੇ ਉਹ ਆ ਨਹੀਂ ਸਕੇ, ਪਰ ਕਹਿੰਦੇ ਅੱਜ ਜਦੋਂ ਭੈਣਾਂ ਇਹਨਾਂ 31 ਭੈਣਾਂ ਦੇ ਵਿਆਹ ਕੀਤੇ ਨੇ ਤਾਂ ਕਹਿੰਦੇ ਬੜਾ ਮੈਨੂੰ ਸਕੂਨ ਮਿਲਿਆ।
ਆਹ ਖੁਸ਼ੀ ਉਹਨੇ ਅੱਜ ਪੂਰੀ ਕਰੀ ਆਪਣੀ। ਆ ਜਿਹੜੇ ਭੈਣ ਵਿਆਹ ਤੇ ਨਹੀਂ ਆ ਸਕਿਆ ਨਾ, ਆਹ ਅੱਜ ਪੂਰੀ ਕਰਤੀ ਉਹਨੇ। ਬਹੁਤ ਜ਼ਿਆਦਾ ਬਹੁਤ ਸੀ, ਅੱਜ ਉਹਨੇ ਪੂਰਾ ਕਰਿਆ ਆਪਦਾ ਉਹ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ।